ਉਹ ਗਾਇਕ ਕਿਉਂ ਨਹੀਂ ਬਣ ਗਏ?
ਮੈਂ ਬਹੁਤ ਸਾਰੇ ਗੀਤ ਗਾਏ ਆ, ਕਿਹਨੇ ਸਾਡਾ ਭਈਆ ਕੁੱਟਿਆ, ਮੈਂ ਗਈ ਸੀ ਮੱਝ ਚੋਣ, ਸਾਰੇ ਮੈਂ ਹੀ ਗਾਏ ਆ। ਮੈਂ ਕਮੇਡੀਅਨ ਇਸ ਕਰਕੇ ਬਣਿਆ, ਕਹਿੰਦੇ ਜਦ ਹਿੰਦੂ, ਸਿੱਖ, ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ,
ਜਦੋਂ ਹਿੰਦੂ, ਸਿੱਖ, ਈਸਾਈ ਦੇ ਨਾਲ ਮੁਸਲਮਾਨ ਹੱਸਦਾ ਏ,
ਉਦੋਂ Bhotu Shah ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ, ਉਦੋਂ Bhotu Shah ਨੂੰ ਲੱਗਦਾ ਏ ਸਾਰਾ ਹਿੰਦੁਸਤਾਨ ਹੱਸਦਾ ਏ। ਮੈਂ ਭਾਈ ਸਾਰੇ ਭਾਈਚਾਰੇ ਨੂੰ ਪਿਆਰ ਕਰਦਾ ਸਾਡਾ ਦੇਸ਼।
ਇੱਕ ਵਾਰ Bhotu Shah ਜੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਹੋ ਜਾਣ।
ਵੱਜ ਗਈਆਂ।
Bhotu Shah ਜੀ, ਇਹਨਾਂ ਦੀਆਂ ਤਾੜੀਆਂ ਦੇਖ ਕੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਇਹਨਾਂ ਦੀਆਂ ਤਾਲੀਆਂ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੁੰਦੀ ਆ
ਕਿੰਨੀ ਖੁਸ਼ੀ ਹੁੰਦੀ ਹੈ?
ਜਿੰਨੀ ਸਰਸੇ ਵਾਲੇ ਬਾਬੇ ਨੂੰ ਹਨੀਪ੍ਰੀਤ ਦੇਖ ਕੇ ਹੁੰਦੀ ਸੀ।
ਇਹਨਾਂ ਦੀਆਂ ਤਾੜੀਆਂ ਤੁਹਾਡੇ ਲਈ ਕੀ ਕੰਮ ਕਰਦੀਆਂ?
ਇਹਨਾਂ ਦੀਆਂ ਤਾਲੀਆਂ ਮੇਰੇ ਵਾਸਤੇ ਉਹ ਕੰਮ ਕਰਦੀਆਂ।
ਕਿਹੜਾ ਕੰਮ ਕਰਦੀਆਂ?
ਜਿਹੜਾ ਅਮਿਤ ਸ਼ਾਹ ਹੀ ਨਰਿੰਦਰ ਮੋਦੀ ਲਈ ਕਰ ਰਿਹਾ ਹੈ। ਸਾਡੇ ਮੋਦੀ ਸਾਹਿਬ ਕਹਿੰਦੇ, ਭਾਈਓ ਬਹਿਨੋ, ਬੇਟੀ ਬਚਾਓ ਔਰ ਬੇਟੀ ਪੜ੍ਹਾਓ।
ਘਰ ਵਾਲੀਆਂ ਛੱਡ ਦਈਏ?
ਆਹੋ ਛੱਡ ਦਿਓ, ਕਹਿੰਦਾ ਮੈਂ ਤਾਂ ਛੱਡੀ ਹੋਈ ਹੈ। ਉਹ ਬੇਟੀਆਂ ਇਸ ਕਰਕੇ ਬਚਾਓ, ਕਹਿੰਦੇ ਬੇਟੀਆਂ ਗੋਲਡ ਮੈਡਲ ਲੈ ਕੇ ਆਉਣੀਆਂ, ਬੇਟੇ ਗੋਲਡ ਫਲੈਗ ਲੈ ਕੇ ਆਉਂਦੇ ਆ, ਨਾਲੇ ਸੂਟਾਂ ਖਿੱਚਦੇ ਆਉਂਦੇ ਆ।
ਤੇ ਬੇਟੇ? ਮੋਦੀ ਜੀ ਤੇ ਕਹਿੰਦੇ ਨੇ, ਆਪ ਮੁਝੇ ਜਿਤਾਤੇ ਰਹੀਏ, ਮੈਂ ਭਾਰਤ ਕੋ ਸਵਰਗ ਬਣਾ ਦੂੰਗਾ।
ਹਾਂ, ਮੈਂ ਕਿਹਾ ਤੂੰ ਤੇ ਸਵਰਗ ਬਣਾ ਦੂੰਗਾ, ਵੀ ਸਾਨੂੰ ਦੱਸ ਅਸੀਂ ਆਪਦੇ ਆਪ ਨੂੰ ਭਾਰਤ ਵਾਸੀ ਕਹਾਵਾਂਗੇ ਕਿ ਸਵਰਗ ਵਾਸੀ ਕਹਾਵਾਂਗੇ? ਤੂੰ ਤਾਂ ਕਹੀ ਜਾਨਾ।
ਵੈਸੇ Bhotu Shah ਜੀ, ਮਾਈਕ ਦੀ ਈਕੋ ਘਟਾ ਵਧਾ ਲਓ।
ਹਾਂ, ਹੈਂ?
ਈਕੋ ਘਟਾ ਵਧਾ ਲਓ।
ਮੈਂ ਪਹਿਲਾਂ ਕਹੀ ਤਾਂ ਮੈਂ ਇੱਕੋ ਚ ਬੋਲਦਾ ਨਹੀਂ, ਮੈਂ ਕਿਤੇ ਪ੍ਰੋਗਰਾਮ ਕਰਦਾ ਪਿਆ।
ਅੱਛਾ।
ਮੂਹਰੇ ਮੇਰਾ ਕਿਤੇ ਦੋਸਤ ਬੈਠਾ ਨੱਥੂ।
ਨੱਥੂ।
ਮੈਂ ਇਹਨੂੰ ਹਾਕ ਮਾਰੀ, ਮੈਂ ਕਿਹਾ ਨੱਥੂ ਆ ਬਾਈ ਨੇ ਇੱਕੋ ਚਲਾਤੀ, ਨੱਥੂ ਤੇ ਗਾਇਬ ਹੋ ਗਿਆ, ਅੱਧਾ ਘੰਟਾ ਥੂ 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 ਹੁੰਦੀ ਰਹੀ।
ਨੱਥੂ।
ਇਸ ਕਰਕੇ ਮੈਂ ਇੱਕੋ ਚ ਨਹੀਂ ਬੋਲਦਾ।
ਵੈਸੇ Bhotu Shah ਜੀ, ਤੁਹਾਨੂੰ ਪਤਾ ਮੈਂ ਵੀ ਗਾ ਲੈਂਦੀ ਆ।
ਹਾਂ ਜੀ, ਅੱਛਾ ਗਾ ਲੈਣੀ ਤੇ ਗਾ ਦੇਖ ਸੁਣਨ ਵਾਲੇ ਕਿੱਦਾਂ ਮੇਲਾ ਭਰਿਆ ਬਾਬੇ ਬੂਟੇ ਸ਼ਾਹ ਦੇ ਸ਼ਾਹੀ ਦਰਬਾਰ ਤੇ। ਗਾ। ਹਾਂ, ਕੀ ਕਰਦੀ ਆ?
ਗਲਾ ਸਾਫ਼ ਕਰ ਰਹੀ ਆ।
ਝਾੜੂ ਲਿਆਵਾਂ?
ਮੈਂ ਗਲਾ ਸਾਫ਼ ਕਰਨਾ ਕੋਈ ਮੈਦਾਨ ਥੋੜੀ।
ਚਲੋ ਗਾਓ ਗਾਓ।
ਗਾਵਾਂ? ਆ
ਕਿੰਨੇ ਵਜੇ ਆਵਾਂ?
ਮੈਂ ਗੀਤ ਗਾਉਣ ਲੱਗੀ ਆ।
ਅੱਛਾ, ਮੈਂ ਕਿਹਾ ਖਰੇ ਮੈਨੂੰ ਬੁਲਾਉਣੀ, ਮੈਨੂੰ ਚਾਅ ਹੀ ਬੜਾ ਚੜਿਆ। ਚੱਲ ਗਾ ਲਾ।
ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ।
ਹੁਣ ਮੈਂ ਗਾਵਾਂ ਨੀ, ਕਦੇ ਐਸ ਹਾਤੇ ਤੇ ਕਦੇ ਉਸ ਹਾਤੇ ਤੇ, ਯਾਰ ਤੇਰਾ ਉਲਟੀਆਂ ਕਰਦਾ, ਨਹੀਂ ਯਾਰ ਤੇਰਾ ਉਲਟੀਆਂ ਕਰਦਾ। ਜਦ ਪੀ ਕੇ ਆਵੇ ਟੱਬਰ ਵੀ ਖਫਾ ਹੁੰਦਾ ਏ, ਜਦ ਛਿੱਤਰ ਪੈਂਦੇ ਘਰੋਂ ਫੇਰ ਦਫਾ ਹੁੰਦਾ ਏ। ਕਹਿੰਦਾ ਸੁੱਕੀ ਪੀਣੀ ਨਾਲ ਚੀਜ਼ ਖਾਣੀ ਨਹੀਂ ਕੋਈ, ਨਾ ਹੀ ਖਾਰਾ ਪਾਣਾ ਨਾ ਹੀ ਵਿੱਚ ਪਾਣੀ ਹੀ ਕੋਈ। ਸੁਬਾਹ ਉੱਠ ਕੇ ਹੀ ਠੀਕੇ ਮੂਹਰੇ ਖੜਦਾ, ਯਾਰ ਤੇਰਾ ਤਾਲੀਆਂ ਮੇਰੀ ਭੂਆ ਨੇ ਵਜਾਉਣੀਆਂ। ਇਹ ਨਾਲ ਨਾਲ ਚੱਕ ਕੇ ਰੱਖਣਾ ਕੰਮ, ਤੁਹਾਡੀ ਜ਼ਿੰਮੇਵਾਰੀ ਹੈ। ਆ ਜਾ।
ਵੈਸੇ Bhotu Shah ਜੀ, ਮੇਰਾ ਗਾਣਾ ਨਾ ਖਰਾਬ ਕਰਿਓ, ਗਾਣਾ ਸੁਣਾਨੀ, ਬਹੁਤ ਵਧੀਆ ਆ।
ਮੈਂ ਕਿਹਾ ਸੁਣਾ, ਕਿਹੜਾ ਸੁਣਾਉਣਾ ਹੈ?
ਤੂੰ ਲੌਂਗ ਤੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ।
ਇਹ ਭਾਈ ਹੁਣ ਕਿਤੇ ਐ ਨਾ ਕਹਿ ਦੀ ਤੂੰ ਗੋਹਾ ਤੇ ਮੈਂ ਪਾਥੀ, ਆਪਾਂ ਇੱਕ ਦੂਜੇ ਦੇ ਸਾਥੀ। ਤੇਰਾ ਪਤਾ ਥੋੜਾ ਕਾਈ ਨੂੰ ਤੁਰ ਪੈਣਾ ਤੂੰ।
ਬਸ ਕਰਿਆ ਕਰ, ਤੇਰਾ ਵਿਆਹ ਹੋ ਗਿਆ?
ਵਿਆਹ ਹੋ ਗਿਆ, ਹੁਣ ਤੈਂ ਤਲਾਕ ਕਰਾਉਣਾ।
ਤੇਰੀ ਘਰ ਵਾਲੀ ਤੈਨੂੰ ਕਿੰਨਾ ਕੁ ਪਿਆਰ ਕਰਦੀ ਆ?
ਮੈਂ ਕਿਹਾ ਬਹੁਤ ਪਿਆਰ ਕਰਦੀ। ਮੈਂ ਜਦ ਰਾਤ ਨੂੰ ਸੌਣਾ, ਸਵੇਰੇ ਪਤਾ ਘਰ ਵਾਲੀ ਕਿਵੇਂ ਜਗਾਉਂਦੀ ਆ?
ਕਿਵੇਂ ਜਗਾਉਂਦੀ ਆ?
ਵੀਰ ਜੀ, ਵੀਰ ਜੀ ਉੱਠ, ਸਵੇਰਾ ਹੋ ਗਿਆ। ਤੇ ਮੈਂ ਕਹਿੰਦਾ ਭੈਣ ਜੀ, ਜਦੋਂ ਦਾ ਤੁਹਾਡੇ ਨਾਲ ਵਿਆਹ ਕਰਾਇਆ ਮੇਰੀ ਜ਼ਿੰਦਗੀ 'ਚ ਹਨੇਰਾ ਹੋ ਗਿਆ। ਫੈਸ਼ਨ ਬਹੁਤ ਕਰਦੀ ਘਰ ਵਾਲੀ, ਐਡਾ ਬੜਾ ਜੂੜਾ ਕਰਦੀ, ਐਡਾ ਬੜਾ।
ਐਡਾ ਵੱਡਾ ਜੂੜਾ?
ਥੋੜੇ ਦਿਨ ਪਹਿਲਾਂ ਸਾਡੀ ਕਿਤੇ ਘਰੇ ਲੜਾਈ ਹੋ ਗਈ।
ਲੜਾਈ ਹੋ ਗਈ?
ਮੈਂ ਵੱਟ ਕੇ ਚਪੇੜ ਮਾਰੀ, ਜੂੜਾ ਖੁੱਲ ਗਿਆ, ਵਿੱਚੋਂ ਗੜਬੀ ਨਿਕਲੀ। ਉਧਰੋਂ ਮੇਰੀ ਮਾਂ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਆਹਾ ਪੁੱਤ, ਇੱਕ ਚਪੇੜ ਹੋ ਜਾ ਮਾਰ।
ਨਾ ਉਹ ਕਾਹਤੋਂ?
3 ਦਿਨ ਹੋ ਗਏ ਪਤੀਲੀ ਵੀ ਨਹੀਂ ਲੱਭਦੀ ਪਈ। ਇਹ ਸਾਰਾ ਡਰਾਮਾ ਘਰੋਂ ਸ਼ੁਰੂ ਹੁੰਦਾ, ਫਿਰ ਸਟੇਜਾਂ ਤੇ ਕਰੀਦਾ।
ਬੇ Bhotu Shah, ਤੈਨੂੰ ਵਿਆਹ ਦਾ ਕਿੰਨਾ ਕੁ ਚਾਅ ਸੀ ਤੇ ਬਰਾਤ ਦੇ ਨਾਲ ਕਿੰਨੇ ਕੁ ਬੰਦੇ ਲੈ ਕੇ ਗਿਆ ਸੀ?
ਮੈਨੂੰ ਆਪਣੇ ਵਿਆਹ ਦਾ ਇੰਨਾ ਚਾਅ ਸੀ, ਮੈਂ ਇਕੱਲਾ ਹੀ ਵਿਆਹੁਣ ਚੱਲ ਗਿਆ। ਮੇਰੀਆਂ ਸਾਲੀਆਂ ਮੈਨੂੰ ਕਹਿੰਦੀਆਂ, ਜੀਜਾ ਇਕੱਲਾ ਹੀ ਆ ਗਿਆ ਮੂੰਹ ਚੱਕ ਕੇ।
ਫਿਰ ਤੂੰ ਕੀ ਕਿਹਾ?
ਮੈਂ ਕਿਹਾ ਭਾਈ ਮੂੰਹ ਚੱਕ ਕੇ ਆਉਣਾ ਸੀ, ਜੇ ਮੈਂ ਮੂੰਹ ਘਰੇ ਰੱਖ ਕੇ ਆਉਂਦਾ ਤੁਹਾਡੀ ਭੈਣ ਨੇ ਜੈਮਾਲਾ ਮੇਰੇ ਗੋਡੇ ਤੇ ਪਾਉਣੀ ਸੀ। ਮੈਂ ਮੂੰਹ ਚੱਕ ਕੇ ਆਉਣਾ ਸੀ।
ਅੱਛਾ, ਫੇਰ ਨਾ ਇੱਕ ਸਟੇਜ ਲੱਗੀ ਹੁੰਦੀ ਵਿਆਹ ਵਾਲੇ ਦਿਨ, ਉੱਤੇ ਲਾੜਾ ਤੇ ਲਾੜੀ ਦੋਨੋਂ ਨਾ ਇੱਕ ਡਾਂਸ ਕਰਦੇ, ਜਿਹਨੂੰ ਪਤਾ ਕੀ ਕਹਿੰਦੇ ਆ?
ਹਾਂ। ਹਾਂ।
Couple dance.
ਆਹੋ, ਦੋਏ ਜਾਣੇ ਕਰਦੇ ਲਾੜਾ ਵਹੁਟੀ, ਉਹਨੂੰ ਕੀ ਕਹਿੰਦੇ? Couple dance.
ਜੋੜੀ ਡਾਂਸ ਕਰਦੀ, ਉਹਨੂੰ ਕਹਿੰਦੇ ਕਪਲ ਡਾਂਸ।
ਹਾਂ।
ਤੇ ਤੂੰ ਆਪਣੇ ਵਿਆਹ ਤੇ ਕੀਤਾ ਸੀ ਕਪਲ ਡਾਂਸ?
ਮੇਰੇ ਤੇ ਸਾਲਾ ਉਦਣ ਹੀ ਕਪਲ ਡਾਂਸ ਹੋਇਆ ਜਦ ਦੀ ਵਿਆਹ ਕੇ ਆਈ, ਉਸ ਤੋਂ ਬਾਅਦ ਚੱਪਲ ਡਾਂਸ ਹੀ ਹੋਇਆ। ਘਰੇ ਰੌਣਕ ਲੱਗੀ ਰਹਿੰਦੀ, ਕਦੇ ਉਹ ਮੇਰੇ ਮਾਰ ਦਿੰਦੀ, ਕਦੇ ਮੈਂ ਮਾਰ ਦਿੰਦਾ ਉਹਦੇ, ਐਂ ਚੱਲਦਾ।
ਅੱਛਾ ਬੇ Bhotu Shah, ਤੈਨੂੰ ਇੱਕ ਗੱਲ ਦੱਸਾਂ?
ਹਾਂ।
ਔਰਤਾਂ ਦੀ ਇੱਜ਼ਤ ਕਰਨੀ ਚਾਹੀਦੀ ਆ, ਪਤਾ ਕਿਉਂ?
ਹਾਂ।
ਕਿਉਂਕਿ ਜਿਹੜੀ ਔਰਤ ਹੁੰਦੀ ਆ ਨਾ, ਔਰਤ ਸ਼ਕਤੀ ਹੁੰਦੀ ਆ।
ਔਰਤ ਸ਼ਕਤੀ ਹੁੰਦੀ ਆ।
ਔਰਤ ਸ਼ਕਤੀ ਹੁੰਦੀ ਆ।
ਬੰਦਾ ਸਾਲਾ ਸਹਿਨ ਸ਼ਕਤੀ ਹੁੰਦਾ। ਮੈਂ ਕਿਹਾ ਦਾਲ 'ਚ ਨੂਣ ਘੱਟ ਪੈ ਜੇ, ਪੇ ਦਾ ਪੁੱਤ ਡਰਦਾ ਨਹੀਂ ਮੰਗਦਾ, ਕਹਿੰਦਾ ਜੀ ਦਾਲ ਵੀ ਸਵਾਦ ਆ, ਮਾੜਾ ਜਿਹਾ ਅਚਾਰ ਦੇ ਦਿਓ। ਵੀ ਜੇ ਦਾਲ ਸਵਾਦ ਆ, ਅਚਾਰ ਫਿਰ ਤੈਂ ਸਿਰ 'ਚ ਪਾਉਣਾ।
ਤੈਨੂੰ ਬਹੁਤ ਨੌਲੇਜ ਆ ਹੈ।
ਜਿਹੜੇ ਵਿਆਹ ਕਰਾ ਲੈਂਦੇ, ਵਿਆਹ ਬਾਰੇ ਪਤਾ ਲੱਗ ਹੀ ਜਾਂਦਾ, ਨੌਲੇਜ ਹੋ ਜਾਂਦੀ ਹੈ।
ਫਿਰ ਐਂ ਦੱਸ, ਮੇਰੀਆਂ ਭੈਣਾਂ ਮਾਤਾਵਾਂ ਵਿਆਹ ਤੋਂ ਬਾਅਦ ਹੀ ਗਲੇ 'ਚ ਮੰਗਲ ਸੂਤਰ ਕਿਉਂ ਪਾਉਂਦੀਆਂ, ਪਹਿਲਾਂ ਕਿਉਂ ਨਹੀਂ ਪਾਉਂਦੀਆਂ?
ਕਿਉਂਕਿ ਮੈਂ ਤੈਨੂੰ ਦੱਸਦਾ, ਵਿਆਹ ਤੋਂ ਬਾਅਦ ਜਿਹੜੇ ਸੂਤਰ ਆ ਤੀਵੀਆਂ ਕੋ ਆ ਜਾਂਦੇ ਆ,
ਸੂਤਰ ਆ ਤੀਵੀਆਂ ਕੋਲ ਆ ਜਾਂਦੇ ਆ,
ਤੇ ਮੰਗਲ ਸਾਲਾ ਬੰਦੇ ਪਿੱਛੇ ਲੱਗ ਜਾਂਦਾ।
ਤਾਲੀਆਂ ਨਾਲ ਨਾਲ ਵਜਾ ਦਿਆ ਕਰੋ ਜੇ ਗੱਲ ਸਮਝ ਆਉਂਦੀ ਆ। ਕਲਾਕਾਰ ਨੂੰ ਤਾਲੀਆਂ ਚਾਹੀਦੀਆਂ ਹੁੰਦੀਆਂ, ਪਰ ਪੈਸੇ ਵੀ ਚਾਹੀਦੇ ਆ। ਚਲੋ ਪੈਸੇ ਵੀ ਆ ਜਾਂਦੇ, ਕੋਈ ਨਹੀਂ। ਆਓ।
ਵੈਸੇ Bhotu Shah, ਤੂੰ ਜਿੱਦਾਂ ਮਰਜ਼ੀ ਕਹਿ, ਆਪਣਾ ਰਾਸ਼ੀਫਲ ਤਾਂ ਦੇਖਦਾ ਹੀ ਹੋਣਾ ਆ।
ਉਹ ਕੁੜੀਏ, ਵਿਆਹਿਆ ਬੰਦਾ ਰਾਸ਼ੀ ਫਲ ਨਹੀਂ ਦੇਖਦਾ।
ਨਾ ਵਿਆਹਿਆ ਬੰਦਾ ਰਾਸ਼ੀਫਲ ਕਿਉਂ ਨਹੀਂ ਦੇਖਦਾ?
ਉਹਨੂੰ ਸਵੇਰੇ ਘਰ ਵਾਲੀ ਦਾ ਮੂੰਹ ਦੇਖ ਕੇ ਪਤਾ ਲੱਗ ਜਾਂਦਾ ਦਿਨ ਕਿਵੇਂ ਦਾ ਲੰਘੂਗਾ। ਉਹਨੇ ਰਾਸ਼ੀਆਂ ਨੂੰ ਅੱਗ ਲਾਉਣੀ ਆ।
ਵੇ ਭਾਈ, ਵਿਆਹ ਬਹੁਤ ਜ਼ਰੂਰੀ ਆ।
ਤੇ ਮਾਮੇ ਸਲਮਾਨ ਖਾਨ ਦੀ ਕੀ ਮਜਬੂਰੀ ਆ? ਉਹ ਬਿੱਗ ਬੌਸ ਹੀ ਕਰੀ ਜਾਂਦਾ।
ਲੈ, ਸਲਮਾਨ ਖਾਨ ਦਾ ਨਾਂ ਲਿਆ। ਇਹ ਮੈਂ ਤੈਨੂੰ ਦੱਸਾਂ, ਮੈਂ ਵੀ ਬੰਬੇ ਜਾ ਕੇ ਆਈ ਆ।
ਅੱਛਾ, ਬੰਬੇ ਉੱਥੇ ਤੂੰ ਕੀ ਕਰਨ ਗਈ ਸੀ?
ਮੈਂ ਫਿਲਮ ਕਰਕੇ ਆਈ ਆ।
ਅੱਛਾ, ਕਿਹੜੀ ਫਿਲਮ ਕਰਕੇ ਆਈ ਆ?
ਹਾਂ, ਮੈਂ ਨਾ ਸ਼ੋਲੇ 2 ਕਰਕੇ ਆਈ ਆ, ਹਿੰਦੀ ਫਿਲਮ।
ਇਹ ਛੋਲੇ ਸਾਲੀ ਦੁਬਾਰਾ ਬਣਦੀ, ਰਾਜਮਾ ਮਹਿੰਗੇ ਹੋ ਗਏ। ਤੂੰ ਸ਼ੋਲੇ ਫਿਲਮ 'ਚ ਕੀ ਕੀਤਾ? ਬਹੁਤ ਸਾਰਾ ਮਾਣ, ਨਾਂ ਦੱਸ ਜਾ। ਹੈਂ? ਨਹੀਂ, ਇੱਕ ਵਾਰੀ ਫੇਰ ਦੱਸ ਕੇ ਜਾ। ਕੀ ਨਾਂ ਆਏ ਹੈ? ਜਗਜੀਤ ਸਿੰਘ। ਬੱਲੇ ਬੱਲੇ ਭਾਈ, ਤਾੜੀਆਂ ਵਜਾ ਦਿਓ। ਜਗਜੀਤ ਸਿੰਘ ਬਹੁਤ ਸਾਰਾ ਮਾਣ ਕਰ ਗਿਆ, ਇਹਦੇ ਵੱਲ ਦੇਖ ਕੇ ਹੋਰ ਵੀ ਕਰਨਗੇ। ਲੈ ਆ ਜਾ ਬੀਬਾ, ਆਪਾਂ ਸ਼ੋਲੇ ਫਿਲਮ ਇੱਥੇ ਬਣਾਉਣੀ ਆ ਤੇ ਤੂੰ ਬਣ ਗੱਬਰ ਦੀ ਭੈਣ ਤੇ ਮੈਂ ਬਣਦਾ ਮੇਹਲ ਮਿੱਤਲ। ਜਿਹੜੇ ਜਿਹੜੇ ਮੇਹਲ ਮਿੱਤਲ ਸਾਹਿਬ ਨੂੰ ਪਿਆਰ ਕਰਦੇ, ਇੱਕ ਵਾਰੀ ਤਾਲੀਆਂ ਵਜਾ ਦਿਓ ਜਿਨ੍ਹਾਂ ਨੇ ਫਿਲਮਾਂ 'ਚ ਦੇਖਿਆ। ਮੈਂ ਉਹਨਾਂ ਨੂੰ ਆਪ ਦੇ ਉਸਤਾਦ ਮੰਨਦਾ ਭਾਈ, ਮੈਂ ਫਿਲਮਾਂ ਦੇਖਣ ਜਾਂਦਾ ਸੀ ਉਹਨਾਂ ਦੀਆਂ ਤੇ ਮੈਂ ਉਹਨਾਂ ਦੀ ਕਾਪੀ, ਮੇਰੀਆਂ ਜਿਹੜੀਆਂ ਸੀਡੀਆਂ ਫਿਲਮਾਂ ਤੁਸੀਂ ਦੇਖੀਆਂ, ਮੈਂ ਉਹ 'ਚ ਵੀ ਬਣਦਾ। ਹਾਂ, ਕਰੀਏ ਸ਼ੁਰੂ?
ਜੀ।
ਮੈਂ ਕਿਹਾ ਵਜਾ ਦਿਓ ਤਾਲੀਆਂ, ਹੈ ਕਿ ਨਾ? ਲਓ ਜੀ, ਆਪਾਂ ਸ਼ੋਲੇ ਫਿਲਮ ਬਣਾਉਣ ਲੱਗੇ ਆ। ਹਾਂ, ਆ ਜਾ ਹੁਣ, ਤੂੰ ਗੱਬਰ ਦੀ ਭੈਣ ਬਣ ਗਿਆ। ਗੱਲ ਨਹੀਂ ਬਾਤ ਨਹੀਂ, ਹੈ ਕਿ ਨਾ?
ਦਗੜ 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 ਦਗੜ।
ਇਹ ਘੋੜਾ ਸਾਲਾ ਪਹਿਲਾਂ ਆ ਗਿਆ, ਗੱਬਰ ਦੀ ਭੈਣ ਨੇ ਸਾਈਕਲ ਤੇ ਆਉਣਾ। ਮੈਂ ਕਿਹਾ ਡਾਇਲੌਗ ਬੋਲ।
ਪਰੇ ਹਟ ਜਾਓ।
ਕਿਉਂ, ਤੂੰ ਇੱਥੋਂ ਰਕਸ਼ਾ ਲੰਘਾਉਣਾ? ਮੈਂ ਕਿਹਾ ਡਾਇਲੌਗ ਬੋਲ ਕਮਲੀਏ, ਗੱਲ ਨਹੀਂ ਬਾਤ ਨਹੀਂ।
ਅਰੇ ਓ ਕਾਲੀਆ।
ਤੇਰਾ ਬੇੜਾ ਗਰਕ ਹੋ ਜੇ। ਮੈਂ ਕਰੀਮਾਂ ਲਾ ਕੇ ਮੂੰਹ ਚਿੱਟਾ ਕੀਤਾ, ਤੂੰ ਮੈਨੂੰ ਕਾਲੀਆ ਕਹੀ ਜਾਂਦੀ ਹੈ। ਮੈਨੂੰ ਗੱਬਰ ਦੀ ਭੈਣ ਨਹੀਂ ਲੱਗਦੀ ਹੈ।
अरे ओ कालिया।
ਹਾਂ।
कितने आदमी थे?
ਮੈਨੂੰ ਕੀ ਪਤਾ, ਮੈਂ ਤਾਂ ਔਰਤਾਂ ਗਿਣਦਾ ਪਿਆ ਸੀ, ਮੈਨੂੰ ਪਤਾ ਨਹੀਂ ਕਿੰਨੇ ਆਦਮੀ ਹੈ।
ये हाथ, ये हाथ हमको दे दे ठाकुर।
ਹਾਂ। ਤੇ ਪਰੇ ਮਰ, ਤੇ ਕੋ ਆਪਦੇ ਹੱਥ ਨਹੀਂ ਗੇ। ਤੂੰ ਚਾਰਾ ਲਾ ਕੇ ਚੜੇਲ ਬਣਨਾ, ਵੱਡੀ ਗੱਬਰ ਦੀ ਭੈਣ ਬਣੀ ਫਿਰਦੀ ਹੈ, ਹਾਏ ਕਿ ਨਾ?
ये वो हाथ हैं।
ਹਾਂ।
ये वो हाथ हैं
ਜਿਹੜੇ ਸਾਰੀ ਜ਼ਿੰਦਗੀ ਤਮਾਕੂ ਮਲਦੇ ਰਹੇ ਆ। ਕਮਲੀਏ, ਮੈਂ ਕਿਤੇ ਸ਼ੋਲੇ ਫਿਲਮ ਨਹੀਂ ਦੇਖੀ? ਇੱਥੋਂ ਗੱਬਰ ਗੁੱਥੀ ਜੀ ਕੱਢਦਾ ਸੀਗਾ, ਹਾਏ ਕਿ ਨਾ?
अरे शमिया।
ਹਾਂ।
तनिक ठुमका तो लगा।
ਕਿਉਂ, ਤੇਰੇ ਪਿਓ ਦੀ ਬਰਾਤ ਆਈ ਆ? ਬਾਬਾ ਜੀ ਦਾ ਮੇਲਾ ਚੱਲਦਾ, ਤੂੰ ਮੈਨੂੰ ਠੋਕੇ ਲਵਾਈ ਜਾਂਦੀ, ਕਮਾਲ ਦੀ ਗੱਲ ਹੈ।
ਵੇ Bhotu Shah, ਤੈਨੂੰ ਪਤਾ ਨਾ ਮੇਰੀ ਹਿੰਦੀ ਕਿੰਨੀ ਵਧੀਆ ਆ?
ਹੈਂ? ਮੈਂ ਕਿਹਾ ਬਹੁਤ ਖਰੀ ਬੋਲਦੀ ਆ ਹਿੰਦੀ।
जैसी मैं हिंदी बोलती हूँ ना, उसकी वजह से ही मेरे को ना काम मिला है।
ਇਹ ਹਿੰਦੀ ਪਤਾ ਕਿਵੇਂ ਬੋਲਦੀ ਆ?
बता तो दिया, तू भी बता दे।
मैं ना अपनी सहेलियों के साथ तांगे पे बैठ के जा रही थी, तांगे का चाका खाडे में गया, घोड़ा आगे से चूक हो गया। मैं ना अपनी सहेलियों के साथ गोलगप्पे खा रही थी, जैसे मैंने गोलगप्पा मुंह में रखा, गोलगप्पा फट गया। ਇਹ ਸਵੇਰੇ ਸਾਡੀ ਗੁਆਂਢਣ ਨਾਲ ਲੜ ਪਈ, ਕਹਿੰਦੀ मेरे साथ ध्यान से बात करना, नहीं तो मैंने तुम्हारी ਗੂਤ ਪੂਟ ਦੇਣੀ ਹੈ। ਐਦਾਂ ਦੀ ਹਿੰਦੀ ਬੋਲਦੀ।
ਵੈਸੇ Bhotu Shah, ਗੱਲਾਂ ਤੂੰ ਜਿੰਨੀਆਂ ਮਰਜ਼ੀ ਮਾਰ ਲਾ, ਤੈਨੂੰ ਫਿਲਮ 'ਚ ਮੈਂ ਕੰਮ ਦਵਾਂਗੀ।
ਹੈਂ? ਅੱਛਾ, ਤੂੰ ਫਿਲਮ ਬਣਾ ਰਹੀ ਆ?
ਮੈਂ ਆਪਣੀ ਫਿਲਮ 'ਚ ਦਿਲ ਕਰਦਾ ਤੈਨੂੰ ਰੋਲ ਦਵਾਂ।
ਮੇਰਾ ਦਿਲ ਕਰਦਾ ਮੈਂ ਇੱਥੇ ਪਿੱਛੇ ਤੈਨੂੰ ਮਿੱਟੀ 'ਚ ਰੋਲ ਦੇਵਾਂ। ਮੈਨੂੰ ਦੱਸ ਫਿਲਮ 'ਚ ਕਰਨਾ ਕੀ ਆ?
ਫਿਲਮ ਦੇ ਵਿੱਚ ਮਰ ਜਾਂਦੀ ਹੈ ਤੇਰੀ ਮਾਂ।
ਤੇਰੀ ਨਹੀਂ ਮਰਦੀ, ਫਿਲਮ ਆਪਦੀ ਬਣਾਉਂਦੀ ਆ ਭੈਣ ਜੀ, ਮਾਂ ਮੇਰੀ ਮਰੀ ਜਾਂਦੀ, ਇਹਦੇ ਲਈ ਵੀ ਤਾਲੀਆਂ ਵਜਾ ਦਿਓ। ਚੱਲ ਕਰ ਲੈ ਸ਼ੁਰੂ ਤੂੰ, ਕੋਈ ਨਹੀਂ।
ਫਿਲਮ ਦਾ ਸੀਨ ਹੈ। ਫਿਲਮ 'ਚ ਮਰ ਜਾਂਦੀ ਹੈ ਤੇਰੀ ਮਾਂ।
ਠੀਕ ਹੈ।
ਤੂੰ ਮੇਰੇ ਕੋਲ ਆਉਣਾ ਤੇ ਕਹਿਣਾ, ਡਾਕਟਰ ਸਾਹਿਬ, ਡਾਕਟਰ ਸਾਹਿਬ, ਮੇਰੀ ਮਾਂ ਮਰ ਗਈ।
ਮੈਂ ਕਿਹਾ ਦੇਖ ਕਿਹੜੇ ਕਿਹੜੇ ਵੱਡੇ ਬੰਦੇ ਬਹਿ ਕੇ ਦੇਖ ਰਿਹਾ, ਤੂੰ ਸਟਾਰਟ ਕਰ ਫਿਲਮ ਹੁਣੇ, ਕਰ ਸਟਾਰਟ।
ਕੈਮਰਾ Rolling, action.
ਹਾਂ। Doctor ਸਾਹਿਬ, ਮਰਿਆ ਕੌਣ ਹੈ?
ਤੇਰੀ ਮਾਂ ਮਰੀ ਆ।
ਹੈ ਕਮਲੀਏ, ਮਾਂ ਮਾਰਨੀ ਸੌਖੀ, ਇੱਕ ਅੱਧਾ ਮੌਕਾ ਹੋਰ ਦੇ। ਚੱਲ ਆ ਜਾ।
ਕੈਮਰਾ Rolling, action.
ਹਾਂ। Doctor ਸਾਹਿਬ, ਮੇਰੀ ਮਾਂ ਮਰ ਗਈ ਹੈ।
ਓਏ Bhotu Shah, ਤੇਰੀ ਮਾਂ ਮਰ ਗਈ ਆ ਤੇ ਮੈਂ ਕੀ ਕਰਾਂ?
ਮੇਰੇ ਪਿਓ ਨੂੰ ਰਿਸ਼ਤਾ ਦੇ ਦਿਓ। ਹੁਣ ਵੱਜੀਆਂ ਤਾਲੀਆਂ, ਮੈਨੂੰ ਪਤਾ ਨਾ ਹੁਣ ਉਹ ਕੱਲਾ ਤੁਰਿਆ ਫਿਰੂਗਾ।
ਫਿਲਮ ਦਾ ਸੀਨ ਚੇਂਜ।
ਰਿਸ਼ਤੇ ਦੇ ਨਾਂ ਤੇ ਤਾਂ ਕਮਲੀਏ ਪਿੰਡ ਚੇਂਜ ਹੋ ਜਾਂਦੇ ਆ, ਤੂੰ ਤਾਂ ਸੀਨ ਹੀ ਚੇਂਜ ਕਰਦੀ, ਕਰ ਲਾ।
ਆਪਾਂ ਐ ਕਰਦੇ ਆ, ਫਿਲਮ ਦੇ ਵਿੱਚ ਨਾ ਤੇਰੇ ਛੋਟੇ ਭਰਾ ਨੂੰ ਮਾਰ ਦਿੰਨੇ ਆ।
ਹਾਂ। ਮੇਰਾ ਭਾਈ ਮਰ ਹੀ ਨਹੀਂ ਸਕਦਾ।
ਲੈ, ਤੇਰਾ ਭਾਈ ਕਿਉਂ ਨਹੀਂ ਮਰ ਸਕਦਾ?
ਉਹ ਪਹਿਲਾਂ ਗੁਆਂਢੀਆਂ ਦੀ ਕੁੜੀ ਤੇ ਮਰਿਆ ਹੋਇਆ ਹੈ।
ਆਪਾਂ ਐ ਕਰਦੇ ਆ, ਫਿਲਮ ਦੇ ਵਿੱਚ ਤੇਰੇ ਚਾਚੇ ਨੂੰ ਮਾਰ ਦਿੰਨੇ ਆ।
ਭੈਣ ਮੇਰੀਏ, ਮੈਂ ਤੇਰੀ ਫਿਲਮ 'ਚ ਕੰਮ ਨਹੀਂ ਕਰਨਾ।
ਨਾ ਤੂੰ ਮੇਰੀ ਫਿਲਮ 'ਚ ਕੰਮ ਕਿਉਂ ਨਹੀਂ ਕਰਨਾ?
ਤੇਰੀ ਫਿਲਮ ਪਤਾ ਨਹੀਂ ਕਦ ਪੂਰੀ ਹੋਣੀ, ਮੇਰਾ ਸਾਰਾ ਟੱਬਰ ਸ਼ੂਟਿੰਗ 'ਚ ਮਰ ਜਾਣਾ। ਮੈਂ ਨਹੀਂ ਇਹੋ ਜਿਹੇ ਪੰਗੇ ਲੈਂਦਾ।
ਵੈਸੇ Bhotu Shah, ਮੈਨੂੰ ਐ ਦੱਸ, ਤੂੰ ਆਪਣੀ ਘਰ ਵਾਲੀ ਨੂੰ ਤੇ ਮਾਂ ਨੂੰ ਬਰਾਬਰ ਹੀ ਰੱਖਦਾ ਨਾ, ਦੋਨਾਂ ਨੂੰ ਬਰਾਬਰ ਪਿਆਰ ਔਰ ਇੱਜ਼ਤ?
ਹਾਂ। ਮੈਂ ਜਿੰਨਾ ਪਿਆਰ ਆਪਦੀ ਘਰ ਵਾਲੀ ਨੂੰ ਕਰਦਾ, ਓਨਾ ਹੀ ਆਪਦੀ ਮਾਂ ਨੂੰ ਕਰਦਾ।
ਬਹੁਤ ਵਧੀਆ ਗੱਲ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਇਸ ਗੱਲ ਤੇ।
ਮਾਂ ਨੂੰ ਮੈਂ ਤਾਂ ਪਿਆਰ ਕਰਦਾ ਕਿ ਬਚਪਨ 'ਚ ਉਹਨੇ ਮੈਨੂੰ ਚੰਦਾ ਮਾਮਾ ਦਿਖਾਇਆ।
ਮਾਂ ਨੂੰ ਤਾਂ ਪਿਆਰ ਕਰਦਾ ਕਿ ਬਚਪਨ 'ਚ ਉਹਨੇ ਚੰਦਾ ਮਾਮਾ ਦਿਖਾਇਆ, ਤੇ ਘਰ ਵਾਲੀ ਨੂੰ?
ਘਰ ਵਾਲੀ ਨੂੰ ਤਾਂ ਪਿਆਰ ਕਰਦਾ, ਉਹਨੇ ਮੈਨੂੰ ਦਿਨੇ ਤਾਰੇ ਦਿਖਾਤੇ। ਮੈਂ ਭਾਈ ਡਰਦਾ ਹੀ ਕਰਦਾ।
ਵੈਸੇ Bhotu Shah,
ਠੀਕ ਆ, ਕੋਈ ਨਹੀਂ, ਮੈਨੂੰ ਦੱਸ ਦਿਓ ਕਿੰਨਾ ਕੁ ਟਾਈਮ ਲਾਉਣਾ, ਕਿਉਂਕਿ ਹਲੇ ਸੰਗਤ ਸੁਣ ਰਹੀ ਹੈ, ਮੈਂ ਤਾਂ ਕਰਕੇ। ਠੀਕ ਹੈ, ਠੀਕ ਹੈ, ਹਲੇ ਇੱਕ ਤਾਂ ਸਾਨੂੰ ਚੰਗੀ ਤਰ੍ਹਾਂ ਲਾ ਲੈਣ ਦਿਓ ਨਾ, ਫਿਰ ਵਿੱਚ ਲੱਗੂਗੀ ਨਹੀਂ ਲੱਗੂਗੀ ਉਹਦੀ ਕਹਿ ਨਹੀਂ ਸਕਦੇ। ਆ ਜਾ ਬੀਬਾ।
ਵੈਸੇ Bhotu Shah ਜੀ, ਠੀਕ ਹੈ ਪਿਆਰ ਤੁਸੀਂ ਕਰਦੇ ਆ, ਕਿਉਂ ਨਾ ਬੀਬੀਆਂ ਭੈਣਾਂ ਦਾ ਆਪਸ 'ਚ ਪਿਆਰ ਹੀ ਚੈੱਕ ਕਰ ਲਈਏ।
ਹਾਂ, ਇਸ ਪਿੰਡ ਦਾ ਬਾਈ ਬਹੁਤ ਪਿਆਰ ਆ, ਦੇਖੋ ਸਾਰੇ ਜਾਣੇ ਬੈਠੇ ਆ, ਕਿੰਨੇ ਪਿਆਰ ਨਾਲ ਪ੍ਰੋਗਰਾਮ ਸੁਣਿਆ ਜਾ ਰਿਹਾ।
ਇੱਕ ਵਾਰ ਪਿੰਡ ਦੇ ਨਾਮ ਤੇ ਤਾੜੀਆਂ ਮਾਰ ਦੋ।
ਕਮਾਲ ਕੇ ਲਓ,
ਕਮਾਲ ਕੇ, ਕਮਾਲ ਕੇ।
ਤੁਹਾਡਾ ਮੈਂ ਪਿਆਰ ਚੈੱਕ ਕਰਨ ਲੱਗਾ। ਹੁਣ ਉਹ ਸੱਸਾਂ ਹੱਥ ਖੜੀਆਂ ਕਰਨ ਜਿਹੜੀਆਂ ਆਪਦੀਆਂ ਨੂੰਹਾਂ ਨੂੰ ਧੀਆਂ ਵਾਂਗੂ ਸਮਝਦੀਆਂ। ਬੇੜਾ ਹੀ ਗਰਕ ਆ, ਮੈਨੂੰ ਪਤਾ ਨਹੀਂ ਖੜੇ ਹੋਣਾ ਨਾ।
ਫੇਰ ਨੂੰਹਾਂ ਤੋਂ ਵੀ ਕੀ ਪਿਆਰ ਮਿਲੂਗਾ, ਹੈ?
ਚਲੋ ਹੁਣ ਉਹ ਨੂੰਹਾਂ ਹੱਥ ਖੜੀਆਂ ਕਰਨ ਜਿਹੜੀਆਂ ਸੱਸਾਂ ਨੂੰ ਮਾਵਾਂ ਸਮਝਦੀਆਂ।
ਇੱਕ ਦੋ ਹੀ ਆ ਹੋਏ, ਤਾਂ ਹੀ ਕਲਯੁੱਗ ਆ ਗਿਆ, ਬੇੜਾ ਗਰਕ ਹੋ ਗਿਆ ਭਾਈ। ਇਹ ਕੀ ਕਰਨਾ ਸੀ? ਇਹ ਬਾਈ ਪਿੱਛੇ ਦੰਦ ਕੱਢਦੇ, ਤੁਹਾਡੇ ਵੱਲ ਵੀ ਆਉਣਾ।
ਪੁੱਛੋ ਪੁੱਛੋ।
ਹੁਣ ਉਹ ਮੇਰੇ ਵੀਰ ਹੱਥ ਖੜੇ ਕਰਨ ਜਿਹੜੇ ਆਪਦੀਆਂ ਘਰ ਵਾਲੀਆਂ ਕੋਲੋਂ ਨਹੀਂ ਡਰਦੇ। ਬਸ ਇੰਨੇ ਕੁ ਆ, ਬਾਕੀਆਂ ਨੇ ਘਰ ਕਿਵੇਂ ਵੜਨਾ?
ਇਹ ਉਹਨਾਂ ਦੇ ਖੜੇ ਹੋਏ ਜਿਨ੍ਹਾਂ ਦੀ ਘਰ ਵਾਲੀਆਂ ਇੱਥੇ ਬੈਠੀਆਂ ਨਹੀਂ ਆ।
ਬਾਕੀਆਂ ਨੇ ਘਰੇ ਕਿਵੇਂ ਜਾਣਾ ਪੁੱਤ, ਰੋਟੀ ਕਿੱਥੋਂ ਖਾਣੀ ਆ? ਤਾਲੀਆਂ ਵਜਾ ਦਿਓ ਹੁਣ, ਮੈਨੂੰ ਪਤਾ ਸਾਰਾ। ਹੱਥ ਚੱਕਣ ਲੱਗੇ ਇੱਧਰ ਨੂੰ ਵੀ ਝਾਕਦੇ ਆ ਬੈਠੀਆਂ। ਆ ਜਾ।
ਵੇ Bhotu Shah.
ਹਾਂ।
ਤੇਰੇ ਤਾਂ ਘਰ ਮੈਂ ਕਿਹਾ ਵਾਹਵਾ ਰੌਣਕ ਲੱਗੀ ਰਹਿੰਦੀ ਹੋਣੀ ਆ।
ਜਿੱਡਾ ਸਿਆਪਾ ਮੇਰੇ ਘਰੇ ਪੈਂਦਾ ਕਿਸੇ ਦੇ ਵੀ ਨਹੀਂ ਪੈਂਦਾ।
ਹਾਏ ਹਾਏ, ਕਿਹੜਾ ਸਿਆਪਾ?
ਮੈਂ ਬਾਬੇ ਕੋਲੇ ਚਲ ਗਿਆ, ਘਰ ਦੀ ਲੜਦੀ ਆ।
ਅੱਛਾ।
ਮੈਂ ਕਿਹਾ ਬਾਬਾ ਜੀ ਕਿਰਪਾ ਕਰੋ, ਘਰ ਵਾਲੀ ਲੜਦੀ ਆ।
ਘਰ ਵਾਲੀ ਲੜਦੀ ਆ।
ਕਹਿੰਦਾ ਪੁੱਤ ਕਦੇ ਖਾਣੇ ਦੀ ਤਾਰੀਫ ਕੀਤੀ ਜਿਹੜਾ ਤੇਰੀ ਘਰ ਵਾਲੀ ਬਣਾਉਂਦੀ ਆ?
ਸਹੀ ਗੱਲ ਹੈ, ਜਦੋਂ ਘਰ ਵਾਲੀ ਖਾਣਾ ਬਣਾਵੇ ਉਹਦੀ ਤਾਰੀਫ ਕਰਨੀ ਚਾਹੀਦੀ ਆ।
ਮੈਂ ਕਿਹਾ ਨਹੀਂ ਜੀ ਉਹ ਨਹੀਂ ਕੀਤੀ। ਬਸ ਕਹਿੰਦਾ ਪੁੱਤ ਉੱਥੇ ਕਿਰਪਾ ਰੁਕੀ ਆ।
ਉੱਥੇ ਹੀ ਕਿਰਪਾ ਰੁਕੀ ਆ।
ਮੈਂ ਬਾਬੇ ਕੋਲੋਂ ਜਦ ਘਰ ਆਇਆ, ਪਰੌਂਠੇ ਖਾਂਦੀ ਵੀ ਥਾਲੀ 'ਚ ਪਾ ਕੇ।
ਅੱਛਾ। ਅੱਛਾ।
ਮੈਂ ਜਿੱਦਾਂ ਪਰੌਂਠੇ ਦੀ ਬੁਰਕੀ ਤੋੜੀ, ਮੈਂ ਕਿਹਾ ਪ੍ਰੀਤ ਕੌਰੇ ਸਦਕੇ ਜਾਵਾਂ, ਪਰੌਂਠੇ ਬਣਾਉਣ ਦੇ ਦਿਲ ਕਰਦਾ।
ਅੱਛਾ। ਹਾਂ।
ਜਿਨ ਪਰੌਂਠੇ ਬਣਾਏ ਉਹਦਾ ਹੱਥ ਚੁੰਮ ਲਾਂ।
ਓਏ ਹੋਏ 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 ਹੋਏ, ਤੇਰੀ ਘਰ ਵਾਲੀ ਤਾਂ ਵਾਹਵਾ ਖੁਸ਼ ਹੋ ਗਈ ਹੋਣੀ ਆ।
ਸਵਾਹ ਖੁਸ਼ ਹੋ ਗਈ ਨਾ, ਅੰਦਰੋਂ ਬੇਲਣਾ ਕੱਢ ਲਿਆਈ। ਪਤਾ ਬੇਲਣਾ ਕਿਉਂ ਕੱਢ ਲਿਆਈ?
ਬੇਲਣਾ ਕਿਉਂ ਕੱਢ ਲਿਆਈ?
ਕਹਿੰਦੀ ਮਾਮਾ ਜਿੱਦਣ ਦਾ ਵਿਆਹ ਹੋਇਆ ਮੈਂ ਖਵਾਨੀ ਆ, ਅੱਜ ਗੁਆਂਢਣ ਦੇ ਘਰੋਂ ਪਰੌਂਠੇ ਆਏ ਤੇ ਹੱਥ ਚੁੰਮਣ ਤੱਕ ਜਾਣਾ ਪਿਆ। ਮੇਰੇ ਬਾਬੇ ਨੇ ਹੋਰ ਘਰ ਸਿਆਪਾ ਪਾਤਾ। ਇਸ ਕਰਕੇ ਭਾਈ ਗੁਰੂ ਘਰਾਂ 'ਚ ਜਾਇਆ ਕਰੋ, ਮੈਂ ਇਹੀ ਤੁਹਾਨੂੰ ਸਲਾਹ ਦਿੰਦਾ। ਪਖੰਡੀ ਸਾਧਾਂ ਕੋਲੋਂ ਜਿੰਨਾ ਬਚਿਆ ਜਾਂਦਾ ਓਨਾ ਹੀ ਬਚੋ। ਇੱਕ ਮਿੰਟ ਸਿਰਫ ਲਵਾਂਗੇ ਹੋਰ, ਕਿਉਂਕਿ
ਵੇ Bhotu Shah ਜੀ, ਅੱਜ ਮੈਂ ਸਲੂਟ ਕਰਦੀ ਆ ਉਹਨਾਂ ਸਿੰਗਰਾਂ ਨੂੰ।
ਇੱਕ ਮਿੰਟ, ਪੰਜਾਬੀ ਕਲਾਕਾਰਾਂ ਵਾਸਤੇ ਇੱਕ ਵਾਰੀ ਤਾਲੀਆਂ ਵਜਾ ਦਿਓ ਜਿਨ੍ਹਾਂ ਨੇ ਸਾਡੀਆਂ ਧੀਆਂ ਦੇ ਹੱਕ 'ਚ ਗੀਤ ਗਾਏ ਆ। ਅੱਜ ਪੰਜਾਬ 'ਚੋਂ ਭਰੂਣ ਹੱਤਿਆ ਖਤਮ ਹੋ ਗਈ। ਮਿੱਤਰੋ ਖਿੱਚ ਕੇ ਤਾਲੀ ਵਜਾ ਦਿਓ। ਹੁਣ ਮੈਂ ਕਲਾਕਾਰਾਂ ਨੂੰ ਕਹਿਣਾ ਕਿ ਨਸ਼ਿਆਂ ਦੇ ਖਿਲਾਫ ਵੀ ਗੀਤ ਗਾਓ ਤਾਂ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ,
ਕਿਉਂਕਿ ਨਸ਼ਿਆਂ ਦੇ ਬਹੁਤ ਨੁਕਸਾਨ ਹੁੰਦੇ ਆ।
ਮੈਂ ਕਹਿੰਦਾ ਨਸ਼ਿਆਂ ਦੇ ਫਾਇਦੇ ਹੁੰਦੇ ਆ।
ਨੁਕਸਾਨ ਹੁੰਦੇ ਆ।
ਨਸ਼ਿਆਂ ਦੇ ਫਾਇਦੇ ਹੁੰਦੇ ਆ।
ਵੇ ਨੁਕਸਾਨ ਹੁੰਦੇ ਆ ਨਸ਼ਿਆਂ ਦੇ।
ਤੈਨੂੰ ਸੁਣਦਾ ਨਹੀਂ? ਫਾਇਦੇ ਹੁੰਦੇ।
ਕਿਹੜੇ ਫਾਇਦੇ ਹੁੰਦੇ? ਚੱਲ ਦੱਸ।
ਨਸ਼ਾ ਕਰਨ ਵਾਲਾ ਬੰਦਾ ਕਦੇ ਬੁੱਢਾ ਨਹੀਂ ਹੁੰਦਾ।
ਬੁੱਢਾ ਕਿਉਂ ਨਹੀਂ ਹੁੰਦਾ?
ਜਵਾਨੀ 'ਚ ਹੀ ਮਰ ਜਾਂਦਾ। ਨਸ਼ਾ ਕਰਨ ਵਾਲੇ ਬੰਦੇ ਦੇ ਘਰੇ ਕਦੇ ਚੋਰੀ ਨਹੀਂ ਹੁੰਦੀ।
ਨਾ ਚੋਰੀ ਕਿਉਂ ਨਹੀਂ ਹੁੰਦੀ?
ਉਹ ਪਹਿਲੇ ਸਾਰਾ ਕੁਝ ਵੇਚ ਦਿੰਦਾ, ਚੋਰਾਂ ਨੇ ਉੱਥੇ ਅੰਬ ਲੈਣ ਆਉਣਾ। ਨਸ਼ਾ ਕਰਨ ਵਾਲੇ ਬੰਦੇ ਨੂੰ ਕਦੇ ਕੁੱਤਾ ਨਹੀਂ ਵੱਢਦਾ।
ਲੈ ਭਾਈ, ਹੁਣ ਨਸ਼ਾ ਕਰਨ ਵਾਲੇ ਬੰਦੇ ਨੂੰ ਕੁੱਤਾ ਕਿਉਂ ਨਹੀਂ ਵੱਢਦਾ?
ਨਸ਼ਾ ਕਰ ਕਰਕੇ ਗੁਰਦੇ ਫੇਫੜੇ ਕਮਜ਼ੋਰ ਹੋ ਜਾਂਦੇ, ਬੰਦਾ ਲਾਠੀ ਫੜ ਕੇ ਤੁਰਦਾ ਤੇ ਜਿਹਨੇ ਲਾਠੀ ਫੜੀ ਹੋਵੇ ਭਾਈ ਉਹਦੇ ਕੋਲੇ ਕੁੱਤਾ ਆਉਂਦਾ ਨਹੀਂ। ਪਹਿਲਾਂ ਸਾਡੇ ਨੌਜਵਾਨ ਪੰਜਾਬ ਦੇ ਦੁੱਧ ਪੀਂਦੇ ਸੀ, ਦਹੀਂ ਖਾਂਦੇ ਸੀ, ਪਨੀਰ ਖਾਂਦੇ ਸੀ, ਪਿੱਛੇ ਜੇ ਇੱਕੋ ਇੱਕ ਚੀਜ਼ ਪੀਣ ਲੱਗ ਪਏ ਸੀ, ਕੱਲਾ ਚਿੱਟਾ ਹੀ ਚਿੱਟਾ, ਚਿੱਟਾ, ਚਿੱਟਾ।
ਚਿੱਟਾ, ਚਿੱਟਾ, ਚਿੱਟਾ।
ਭਰਾਵੋ ਮੈਂ ਇਹ ਨਹੀਂ ਕਹਿੰਦਾ ਤੁਸੀਂ ਨਸ਼ਾ ਛੱਡ ਕੇ ਸਵਰਗਾਂ ਨੂੰ ਜਾਓਗੇ, ਪਰ ਇੰਨਾ ਜ਼ਰੂਰ ਕਹਿਣਾ ਨਸ਼ਾ ਛੱਡਣ ਤੋਂ ਬਾਅਦ ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ, ਆਪਦੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ ਮਿੱਤਰੋ।
ਆਪਣੇ ਪੰਜਾਬ ਨੂੰ ਜ਼ਰੂਰ ਸਵਰਗ ਬਣਾਓਗੇ।
Thank you. ਬਾਕੀ ਆਪਾਂ ਇੱਥੇ ਤੁਹਾਡੇ ਕੋਲ ਹੀ ਆ, ਕਿਤੇ ਜਾਂਦੇ ਨਹੀਂ। ਪਿੱਛੋਂ ਬਾਰ-ਬਾਰ ਇਸ਼ਾਰਾ ਹੋ ਰਿਹਾ ਕਿਉਂਕਿ ਟਾਈਮ ਨੂੰ ਟਾਈਮ ਸਮਝਣਾ ਚਾਹੀਦਾ। ਟਾਈਮ ਜਿਹੜਾ ਇਹ ਲੰਗਰ ਵਾਂਗੂ ਸਾਰੇ ਕਲਾਕਾਰਾਂ ਨੂੰ ਵੰਡਣਾ ਚਾਹੀਦਾ। ਰੋਟੀ ਤੇ ਲੰਗਰ 'ਚ ਇਹੀ ਫਰਕ ਹੁੰਦਾ, ਰੋਟੀ ਅਸੀਂ ਆਪ ਹੀ ਘਰੇ ਖਾ ਲੈਂਦੇ ਹਾਂ, ਲੰਗਰ ਵੰਡਦੇ ਹਾਂ। ਤਾਂ ਇੱਥੇ ਵੀ ਟਾਈਮ ਲੰਗਰ ਵਾਂਗੂ ਸਾਰੇ ਸਿੰਗਰਾਂ ਨੂੰ ਵੰਡਿਆ ਜਾਏਗਾ। ਕਪਲਾ ਜੀ, ਮੈਨੂੰ ਵੀ ਦੱਸ ਦਿਓ, ਮੈਂ ਧੰਨਵਾਦ ਕਰਦਾ।
ਥੋੜ੍ਹੀਆਂ ਤਾੜੀਆਂ ਮਾਰ ਦਿਓ ਜੀ, ਟਾਈਮ ਸਮਾਂ ਘੱਟ ਹੈ। ਫਿਰ ਆਪਾਂ ਆ ਜਿਹੜੀ ਡਿਊਟ ਸੁਪਰ ਹਿੱਟ ਗੀਤ ਚੱਲਣਗੇ ਡਿਊਟ ਜੋੜੀ ਦੇ ਨਾਲ, ਉਦੋਂ Bhotu Shah ਜੀ ਹਾਜ਼ਰੀ ਲਗਾਉਣਗੇ। ਦਿਲਬਾਗ ਸਿੰਘ ਜੀ ਸੰਧੂ ਸਾਹਿਬ, ਸਾਡੀ ਸਾਰੀ ਪ੍ਰਬੰਧਕ ਕਮੇਟੀ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਦੇ ਰਹੇ ਨੇ। ਸਰਦਾਰ ਸੁਰਜੀਤ ਸਿੰਘ ਜੀ, ਉਹਨਾਂ ਵੱਲੋਂ ਵੀ ਬਹੁਤ ਸਾਰਾ ਆਸ਼ੀਰਵਾਦ ਮਿਲਿਆ ਹੈ। ਦੇਵੀ ਜੀ, ਉਹ ਵੀ ਬਹੁਤ ਸਾਰਾ ਮਾਣ ਕਰਦੇ ਹੈ। USA ਤੋਂ ਅਮਰਜੀਤ ਕੁੱਕੂ ਜੀ ਔਰ ਕੁਲਦੀਪ ਸਿੰਘ ਸੰਧੂ ਸਾਹਿਬ ਆਸਟ੍ਰੇਲੀਆ ਤੋਂ, ਔਰ ਸਰਦਾਰ ਗੁਰਤਾਰ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਵੀ ਬਹੁਤ ਸਾਰਾ ਪਿਆਰ ਆਸ਼ੀਰਵਾਦ ਮਿਲਿਆ ਹੈ। ਰਵਿੰਦਰਪਾਲ ਸਿੰਘ ਜੀ ਲੰਬੜਦਾਰ ਸਾਹਿਬ ਪਿੰਡ ਠੂਠਗੜ੍ਹ ਤੋਂ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਸਤਿਕਾਰ ਆਸ਼ੀਰਵਾਦ ਮਿਲਿਆ ਹੈ। ਬਹੁਤ ਬਹੁਤ ਧੰਨਵਾਦ ਕਰਦਾ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ ਤੇ ਦਿਲਬਾਗ ਭਾਜੀ ਦਾ, ਸੰਧੂ ਸਾਹਿਬ ਦਾ। ਦਿਲਬਾਗ ਸਾਹਿਬ, ਸੁਰਜੀਤ ਜੀ ਸਤਿ ਸ੍ਰੀ ਅਕਾਲ। ਪਿੰਡ 'ਚ ਭਈਏ ਹੈ ਸੁਰਜੀਤ ਭਾਜੀ, ਪਿੰਡ 'ਚ ਭਈਏ ਬੜੇ ਨੇ ਤੇ ਤੁਹਾਡੇ ਕੋਲ ਰੁਪਈਏ ਬੜੇ ਨੇ, ਕੁਝ ਨਾ ਕੁਝ ਦੇ ਕੇ ਜਾਂਦੇ, ਕਿਉਂਕਿ ਕੋਟਕਪੂਰੇ ਦਾ ਫਾਟਕ ਤੇ ਸੰਧੂ ਸਾਹਿਬ ਦਾ ਬਟੂਆ ਕਦੀ ਕਦੀ ਖੁੱਲਦਾ, ਅੱਜ ਖੁੱਲ੍ਹ ਹੀ ਗਿਆ ਆ। ਸੋ ਮੈਨੂੰ ਮਾਣ ਹੈ। ਚਲੋ ਜ਼ਿਆਦਾ ਗੱਲਾਂ ਨਾ ਕਰੀਏ, ਅਗਲੇ ਪ੍ਰੋਗਰਾਮ ਦੀ ਕਾਰਵਾਈ ਹੈ, ਜਦੋਂ Bhotu Shah ਜੀ ਦਾ ਟਾਈਮ ਆਏਗਾ ਫਿਰ ਹਾਜ਼ਰੀ ਲਗਾਵਾਂਗੇ।
ਮਿਹਰਬਾਨੀ ਜੀ। ਲਓ ਜੀ, ਹਾਂ, ਹੈਲੋ, ਸਮੁੱਚੀ ਪ੍ਰਬੰਧਕ ਕਮੇਟੀ, ਬੈਲੈਂਸ ਹੋਣਾ ਸਾਜ਼ਾਂ ਦਾ, ਟਾਈਮ ਹੋਊਗਾ, ਬੈਲੈਂਸ ਹੋਣਾ ਜੀ, ਬੈਲੈਂਸ ਕਰਾ ਲਓ 2 ਮਿੰਟ। ਔਰ ਸਾਡੇ ਮਨੋਹਰ ਦਾਸ ਬਾਬਾ ਜੀ, ਦਿਲਬਾਗ ਸੰਧੂ ਜੀ, ਬਾਈ ਬਲਵੀਰ ਜੀ, ਦੇਵੀ ਜੀ, ਸੁਰਜੀਤ ਸਿੰਘ ਜੀ ਔਰ ਡਾਕਟਰ ਰਕੇਸ਼ ਜੀ, ਔਰ ਸਾਡੇ ਮੁੱਖ ਮਹਿਮਾਨ ਬਾਈ ਗੁਰਤਾਰ ਸਿੰਘ ਜੀ ਚੇਅਰਮੈਨ ਸਾਹਿਬ ਧਰਮਕੋਟ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ ਸੀ ਜੀ। ਔਰ ਸਰਪੰਚ ਸਾਹਿਬ ਠੂਠਗੜ੍ਹ ਤੋਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਔਰ ਜਿਹੜੀ ਸਾਡੇ ਮੁਹੰਮਦ ਸਿੱਦੀਕ ਸਾਹਿਬ, ਬੀਬਾ ਸੁਖਜੀਤ ਜੀ, ਉਸ ਦੁਗਾਣਾ ਜੋੜੀ ਦੀ ਜਿਹੜੀ ਸੇਵਾ ਲਈ ਹੈ ਸਾਡੇ ਹਨੀ ਗਿੱਲ ਜੀ USA, ਇਸ ਪਰਿਵਾਰ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜੀ, ਜਿਨ੍ਹਾਂ ਨੇ ਉੱਚ ਕੋਟੀ ਦੇ ਗਾਇਕ, ਥੰਮ ਗਾਇਕ ਅੱਜ ਤੁਹਾਨੂੰ ਸੁਣਾਉਣੇ ਨੇ। ਉਹਨਾਂ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇੱਕ ਫੇਰ ਬੇਨਤੀ ਜੀ ਪ੍ਰਸ਼ਾਸਨ ਵੱਲੋਂ ਬਈ ਆਪਣੋ ਆਪਣੇ ਜਿਹੜੇ ਪਰਸ ਹੈ, ਮੋਬਾਈਲ ਹੈ, ਸੰਭਾਲ ਕੇ ਰੱਖਿਆ ਜੇ। 3-4 ਦਿਨ ਹੋ ਗਏ, ਮੇਰਾ ਮੋਬਾਈਲ ਕਿਤੇ ਬਾਜ਼ਾਰ ਵਿੱਚ ਡਿੱਗ ਪਿਆ। ਉਹ ਬਾਬਾ ਦੁਕਾਨਦਾਰ ਨੇ ਸਾਡੇ ਘਰ ਦੇ ਨੰਬਰ ਤੇ ਫੋਨ ਲਾ ਲਿਆ। ਜਦੋਂ ਮੈਂ ਘਰੇ ਗਿਆ, ਘਰ ਦੀ ਕਹਿੰਦੀ, "ਤੇਰਾ ਫੋਨ ਕਿੱਥੇ ਆ?" ਮੈਂ ਕਿਹਾ, "ਸੀ ਤਾਂ ਕੋਲੇ ਹੀ।" ਕਹਿੰਦੀ, "ਨਹੀਂ, ਕਿੱਥੇ ਫੋਨ?" ਕਹਿੰਦੀ, "ਮੈਂ ਫੋਨ ਲਾਉਣਾ।" ਮੈਂ ਕਿਹਾ, ਲੈ ਵੀ ਫੋਨ ਤਾਂ ਡਿੱਗ ਪਿਆ। ਚਲੋ, ਮੈਂ ਕਿਹਾ ਟੈਨਸ਼ਨ ਖਤਮ ਹੋ ਗਈ, ਫੋਨ ਦੀ ਟੈਨਸ਼ਨ ਹੀ ਹੈ। ਜੇ ਤਾਂ ਕਿਸੇ ਦਾ ਫੋਨ ਆ ਗਿਆ, ਨਾ ਚੱਕਿਆ ਗਿਆ ਤਾਂ ਵੀ ਟੈਨਸ਼ਨ, ਰੀਚਾਰਜ ਖਤਮ ਹੋ ਗਿਆ ਤਾਂ ਵੀ ਟੈਨਸ਼ਨ, ਗੁਆਚ ਗਿਆ ਤਾਂ ਵੀ ਟੈਨਸ਼ਨ, ਟੈਨਸ਼ਨ ਹੀ ਟੈਨਸ਼ਨ ਹੈ ਮੋਬਾਈਲ ਦੀ ਖਾਸ ਤੌਰ ਤੇ। ਸੋ ਆਓ, ਸਾਜ਼ਾਂ ਦਾ ਬੈਲੈਂਸ ਹੋਣਾ ਜ਼ਰੂਰੀ ਹੈ ਜੀ। 2 ਕੁ ਮਿੰਟ ਦੀ ਉਡੀਕ ਹੈ। ਉਸ ਤੋਂ ਬਾਅਦ ਪੰਜਾਬੀ ਸੱਭਿਆਚਾਰ ਵਿਰਸੇ ਦਾ ਮਾਣ, ਦੁਗਾਣਿਆਂ ਦੇ ਬਾਦਸ਼ਾਹ, ਗਾਇਕੀ ਦਾ ਥੰਮ੍ਹ, ਬਾਬਾ ਬੋਹੜ, ਸਾਡੇ ਬਹੁਤ ਹੀ ਸਤਿਕਾਰਯੋਗ ਨੇ ਮੁਹੰਮਦ ਸਦੀਕ ਸਾਹਿਬ, ਬੀਬਾ ਸੁਖਜੀਤ ਕੌਰ ਜੀ, ਉਹਨਾਂ ਦੀ ਪੂਰੀ ਮਿਊਜ਼ੀਕਲ ਟੀਮ ਸਾਡੇ ਨਾਲ ਸਟੇਜ ਤੇ ਬਿਰਾਜਮਾਨ ਆ ਜੀ। 2 ਕੁ ਮਿੰਟ ਸਾਜ਼ਾਂ ਦਾ ਬੈਲੈਂਸ ਹੋਊਗਾ, ਉਸ ਤੋਂ ਬਾਅਦ ਤੁਹਾਡੇ ਰੂਬਰੂ ਹੋਣਗੇ।
ਹੈਲੋ। Hello, hello. ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਅੱਜ ਦਾ ਸਮਾਂ ਬੜਾ ਭਾਗਾਂ ਭਰਿਆ ਸਮਾਂ ਹੈ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਕਰਵਾਇਆ ਜਾਂਦਾ ਹੈ। ਦਰਗਾਹ ਬਾਬਾ ਬੂਟੇ ਸ਼ਾਹ ਜੀ ਔਰ ਮੁੱਖ ਸੇਵਾਦਾਰ ਬਾਬਾ ਪ੍ਰੀਤਮ ਸਿੰਘ ਜੀ ਅਤੇ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਹਾਂ ਜੀ। ਆਓ ਜੀ, ਬਿਨਾਂ ਕਿਸੇ ਦੇਰੀ ਤੋਂ, ਕਿਉਂਕਿ ਬਿਲਕੁਲ ਨਜ਼ਦੀਕ ਆ ਚੁੱਕੇ ਨੇ ਤੁਹਾਡੀ ਜਾਣੀ ਪਹਿਚਾਨੀ ਆਵਾਜ਼, ਜਿਨ੍ਹਾਂ ਨੂੰ ਤੁਸੀਂ ਬਹੁਤ ਹੀ ਲੰਬੇ ਸਮੇਂ ਤੋਂ ਪਿਆਰ ਕਰਦੇ ਆ ਰਹੇ ਹੋ ਔਰ ਲੰਬੇ ਸਮੇਂ ਤੱਕ ਪਿਆਰ ਕਰਦੇ ਰਹੋਗੇ, ਉਮੀਦ ਰੱਖਦੇ ਹਾਂ। ਸੋ ਜਨਾਬ ਮੁਹੰਮਦ ਸਦੀਕ ਜੀ, ਬੀਬਾ ਸੁਖਜੀਤ ਕੌਰ ਜੀ ਪਹੁੰਚ ਚੁੱਕੇ ਨੇ।
ਉਹ ਤਾੜੀ ਮਾਰੋ ਬਈ ਜ਼ੋਰਦਾਰ ਯਾਰ, ਆਏ ਨਹੀਂ ਸਰਨਾ, ਖੁੱਲ ਕੇ ਤਾੜੀ। ਸਾਡੇ ਸਤਿਕਾਰਯੋਗ ਨੇ ਮੁਹੰਮਦ ਸਦੀਕ ਸਾਹਿਬ, ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬੜੀ ਮੁਹੱਬਤ ਦਿੱਤੀ ਹੈ, ਬੜਾ ਪਿਆਰ ਦਿੱਤਾ ਹੈ। ਚਰਖੀ ਰੰਗੀਨ ਦਰਵਾਜ਼ੇ ਵਿੱਚ ਲਾ ਕੇ ਔਰ 100 ਦੇ ਨੋਟ ਤੋਂ ਬੜਾ ਪਿਆਰ ਦਿੱਤਾ ਹੈ। ਪੱਕੀ ਤਿਤਲੀ ਕਮਾਦੋਂ ਨਿਕਲੀ, ਹੋਰ ਨਾ ਚੜਾ ਲਈ ਕਿਤੇ ਚੰਨ ਨੀ, ਰਹੀ ਬਚ ਕੇ ਹਾਨਣੀ। ਸੋ ਸਾਰੇ ਗੀਤਾਂ ਨੂੰ ਤੁਸੀਂ ਬੜੀ ਮੁਹੱਬਤ ਦਿੱਤੀ, ਬੜਾ ਪਿਆਰ ਦਿੱਤਾ ਹੈ। ਸੋ ਪੀਰ ਬਾਬਾ ਬੂਟੇ ਸ਼ਾਹ ਜੀ ਦੀ ਮਜ਼ਾਰ ਦੇ ਉੱਪਰ ਅੱਜ ਸੱਭਿਆਚਾਰਕ ਮੇਲੇ ਦੇ ਉੱਪਰ ਆਪਣੀ ਹਾਜ਼ਰੀ ਦੇਣ ਵਾਸਤੇ ਪਹੁੰਚ ਰਹੇ ਨੇ। ਬਲਬੀਰ ਸਿੰਘ ਜੀ ਬਾਸੀ ਸਾਹਿਬ, ਜਿੰਨੇ ਵੀ ਸੱਜਣ ਉਹਨਾਂ ਦੇ ਨਾਲ ਪਹੁੰਚੇ ਨੇ, ਸੋ ਸਾਰਿਆਂ ਦਾ ਹਾਰਦਿਕ ਸਵਾਗਤ ਆ ਜੀ ਪ੍ਰਬੰਧਕ ਕਮੇਟੀ ਵੱਲੋਂ। ਸਾਡੇ ਬਲਬੀਰ ਸਿੰਘ ਜੀ ਬਾਸੀ ਸਾਹਿਬ ਔਰ ਸਾਡੇ ਗੁਰਸ਼ੇਰ ਸਿੰਘ ਜੀ, ਰਵਿੰਦਰ ਸ਼ਰਮਾ ਜੀ।
ਬਹੁਤ ਮਿਹਰਬਾਨੀ, ਸੋ ਬਹੁਤ ਬਹੁਤ ਸ਼ੁਕਰੀਆ। ਸੋ ਸਾਡੇ ਮਾਸਟਰ ਡਾਕਟਰ ਸਾਹਿਬ ਜੀ, ਰਕੇਸ਼ ਜੀ, ਸਤਿਕਾਰਯੋਗ ਬਲਵੀਰ ਸਿੰਘ ਜੀ, ਮਾਣਯੋਗ ਸਤਿਕਾਰਯੋਗ ਮਨੋਹਰ ਦਾਸ ਜੀ ਬਾਬਾ ਜੀ, ਸਤਿਕਾਰਯੋਗ ਗੁਰਤਾਰ ਸਿੰਘ ਜੀ ਸੰਧੂ ਸਾਹਿਬ, ਚੇਅਰਮੈਨ ਸੀਨੀਅਰ ਆਗੂ ਆਮ ਆਦਮੀ ਪਾਰਟੀ, ਧੰਨਵਾਦ ਕਰਦੇ ਹਾਂ, ਪਹੁੰਚਣ ਤੇ ਨਿੱਘਾ ਸਵਾਗਤ ਹੈ। ਔਰ ਸਤਿਕਾਰਯੋਗ ਪੱਪੂ ਸਰਪੰਚ ਸਾਹਿਬ ਜੀ, ਆਮ ਆਦਮੀ ਪਾਰਟੀ, ਧੰਨਵਾਦ ਹੈ ਜੀ। ਸਤਿਕਾਰਯੋਗ ਭੋਲਾ ਸਿੰਘ ਜੀ ਸਰਪੰਚ ਸਾਹਿਬ। ਤੋਂ ਆਓ ਜੀ, ਬਿਨਾਂ ਕਿਸੇ ਦੇਰੀ ਤੋਂ ਤੁਹਾਡੀ ਜਾਣੀ ਪਹਿਚਾਨੀ ਆਵਾਜ਼, ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਜਨਾਬ ਮੁਹੰਮਦ ਸਦੀਕ ਜੀ, ਬੀਬਾ ਸੁਖਜੀਤ ਕੌਰ ਜੀ।